ਜਿਹੜੀਆਂ ਸਰਕਾਰਾਂ ਨੇ ਜ਼ਿਆਦਤੀ ਕੀਤੀ ਸਾਡੇ ਉੱਪਰ, ਇੱਕ ਬੜੀ ਵੱਡਾ ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਹੋਵੇਗੀ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਗੁਰੂ ਦੀ ਲਾਡਲੀ ਫੌਜ ਦੇ ਕੋਲ, ਜਿਹੜੇ ਕਿ ਸਿੱਖ ਚਿੰਤਕ ਹੈਗੇ ਨੇ, ਜਿਨ੍ਹਾਂ ਨੂੰ ਸਿੱਖੀ ਦੇ ਨਾਲ ਪਿਆਰ ਹੈਗਾ। ਸੋ ਗੱਲਬਾਤ ਕਰਦੇ ਹਾਂ Khadoor sahib ਦੀ ਸੀਟ ਨੂੰ ਲੈ ਕੇ। ਲੋਕ ਸਭਾ ਹਲਕਾ ਜਿਹੜਾ Khadoor sahib ਹੈਗਾ, ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਆਜ਼ਾਦ ਉਮੀਦਵਾਰ ਖੜੇ ਹੈਗੇ ਨੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ, ਨਾਲੇ ਆਪਣੇ ਕਮੈਂਟ ਵੀ ਦਿਆ ਜੇ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਹੈ ਜੀ ਆਪ ਜੀ ਦੇ ਚੈਨਲ ਦਾ, ਤੁਹਾਡਾ ਵੀ ਧੰਨਵਾਦ ਹੈ ਜੀ।
ਤੇ ਖਾਲਸਾ ਜੀ, ਜਿਸ ਤਰ੍ਹਾਂ ਕੌਮ ਦੀ ਆਪਾਂ ਗੱਲ ਕਰਦੇ ਹਾਂ Khadoor sahib ਦੀ, ਕੌਮ ਦਾ ਜਿਹੜਾ ਨਿਧੜਕ ਪ੍ਰਚਾਰਕ ਹੈਗਾ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ NSA ਲਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ।
ਹਾਂਜੀ, ਹਾਂਜੀ, ਹਾਂਜੀ।
ਸੋ ਕੌਮ ਨੇ ਇੱਕ ਬੜਾ ਵੱਡਾ ਫੈਸਲਾ ਲਿਆ ਹੈ, ਪਰਿਵਾਰ ਨੇ ਬੜਾ ਵੱਡਾ ਫੈਸਲਾ ਲਿਆ ਵੀ Khadoor sahib ਤੋਂ ਲੋਕ ਸਭਾ ਸੀਟ ਦਾ ਉਮੀਦਵਾਰ ਐਲਾਨਤਾ ਹੈ।
ਹਾਂਜੀ, ਹਾਂਜੀ।
ਕੀ ਕਹਿੰਦੇ ਹੋ?
ਅਸੀਂ ਆਨੇ ਜੀ ਉਹਨਾਂ ਨੇ ਬਹੁਤ ਸੋਚ ਸਮਝ ਕੇ ਤੇ ਚੰਗਾ ਫੈਸਲਾ ਲਿਆ ਵਾ।
ਜੀ।
ਸਰਕਾਰਾਂ ਪਿਛਲੇ ਸਮੇਂ ਤੋਂ ਲੈ ਕੇ ਬਹੁਤ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਆ।
ਜੀ।
ਜਿਵੇਂ ਉਹ ਪੰਜਾਬ ਦੇ ਵਿੱਚ ਕੋਈ ਵੀ ਉਹਨਾਂ ਨੇ ਇਹੋ ਜਿਹਾ ਮਾੜਾ ਕਰਮ ਨਹੀਂ ਕੀਤਾ ਜਿਹਦੇ ਕਰਕੇ ਉਹਨਾਂ ਨੂੰ ਬਾਹਰ ਦੀਆਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਣਾ ਚਾਹੀਦਾ ਸੀ, ਪਰ ਉਹਦੇ ਤੇ ਦੋਸ਼ ਤੇ ਇਹ ਕੇਵਲ ਵੀ ਥਾਣੇ ਚਲਿਆ ਗਿਆ ਤੇ ਇਹ ਦੋਸ਼ ਗੁਰਮੁਖੋ ਪਿਆਰਿਓ ਧਰਾ ਕੇ ਤੇ ਉਹਨਾਂ ਨੂੰ ਇਹ ਵੱਡੀਆਂ ਸਜ਼ਾਵਾਂ ਦਿੱਤੀਆਂ।
ਜੀ। ਜੀ।
ਅਸੀਂ ਆਨੇ ਜੇ ਉਹਨਾਂ ਦੇ ਮਗਰ ਜਿਹੜੇ ਅੱਜ ਸਿੱਖ ਅਖਵਾਉਣ ਵਾਲੇ, ਪੰਥਕ ਮੋਢੀ ਕਹਾਉਣ ਵਾਲੇ, ਕੌਮ ਦੇ ਜਥੇਦਾਰ ਕਹਾਉਣ ਵਾਲੇ, ਜਿਹੜੇ ਅੰਦਰੋਂ ਧਿਆਨ ਨਹੀਂ ਉਹਨਾਂ ਨੇ ਦਿੱਤਾ ਕਰਕੇ ਉਹ ਅੱਜ ਦੂਸਰੀ ਵਾਰੀ NSA ਉਹਨਾਂ ਦੇ ਉੱਤੇ ਲੱਗ ਗਿਆ ਵਾ।
ਜੀ।
ਤੇ ਉਹਨਾਂ ਨੂੰ ਜਿਹੜਾ ਆ ਫੈਸਲਾ ਇਲੈਕਸ਼ਨ ਦਾ ਲੜਨ ਦਾ Khadoor sahib ਤੋਂ ਲਿਆ ਵਾ, ਇਹ ਬਹੁਤ ਵਧੀਆ ਫੈਸਲਾ ਲਿਆ ਤੇ ਸਿੱਖ ਕੌਮ ਨੂੰ, ਇਹ ਪੰਥ ਨੂੰ ਵੱਧ ਤੋਂ ਵੱਧ ਉਹਨਾਂ ਦਾ ਸਾਥ ਇਹ ਸੀਟ ਦੇ ਉੱਤੇ ਦੇਣਾ ਚਾਹੀਦਾ। ਤੇ ਗੁਰਮੁਖੋ, ਇਹੋ ਜਿਹਾ ਚੰਗਾ ਤੇ ਭਾਗਾਂ ਵਾਲਾ ਸਮਾਂ ਹੋਰ ਨਹੀਂ ਕੋਈ ਹੋਵੇਗਾ। ਤੇ ਜਿਹੜੀਆਂ ਸਰਕਾਰਾਂ ਨੇ ਸਾਡੇ ਨੌਜਵਾਨਾਂ ਦੇ ਉੱਤੇ ਧੱਕਾ ਕੀਤਾ, ਜਿਹੜੀਆਂ ਸਰਕਾਰਾਂ ਨੇ ਜ਼ਿਆਦਤੀ ਕੀਤੀ ਸਾਡੇ ਉੱਪਰ, ਇੱਕ ਬੜੀ ਵੱਡਾ ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਹੋਵੇਗੀ। ਜਿਹੜਾ ਇਹ ਜਿੱਤ ਕੇ ਭਾਈ ਅੰਮ੍ਰਿਤਪਾਲ ਸਿੰਘ ਤੁਹਾਡੀ ਜੇ ਇੱਥੇ ਕੌਮ ਦੀ ਨੌਜਵਾਨੀ ਦੀ ਅਗਵਾਈ ਕਰਦੇ ਸੀ, ਨਸ਼ਿਆਂ ਤੋਂ, ਚਿੱਟੇ ਵਰਗਿਆਂ ਤੋਂ ਰਹਿਤ ਕਰਦੇ ਸੀ, ਇਹੋ ਜਿਹੇ ਜੇ ਆਗੂ ਉਹਨਾਂ ਦੇ ਕੋਲੇ ਪਾਵਰ ਆ ਜਾਂਦੀ ਆ ਤੇ ਉਹ ਜ਼ਰੂਰ ਦੇਸ਼ ਦਾ ਭਵਿੱਖ ਸਵਾਰਨਗੇ।
ਜੀ।
ਤੇ ਜੇ ਹਾਂਜੀ, ਉਹ ਜ਼ਰੂਰ ਦੇਸ਼ ਦਾ ਭਵਿੱਖ ਸਵਾਰਨਗੇ
ਜੀ।
ਸੋ ਖਾਲਸਾ ਜੀ, ਜਿਸ ਤਰ੍ਹਾਂ ਪੰਥਕ ਪਾਰਟੀ ਹੈਗੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਮੋਰਚਾ ਲੱਗਿਆ ਸੀ ਅੰਮ੍ਰਿਤਸਰ ਦੇ ਵਿੱਚ ਭਾਈ ਅੰਮ੍ਰਿਤਪਾਲ ਦਾ, Virsa singh valtoha ਉੱਥੇ ਜਾ ਕੇ ਪਹੁੰਚੇ ਧਰਨੇ ਦੇ ਵਿੱਚ, ਗੱਲਬਾਤ ਕੀਤੀ, ਕਹਿੰਦੇ ਵੀ ਅਸੀਂ ਤੁਹਾਡੇ ਹਮਾਇਤੀ ਹਾਂ, ਤੁਹਾਡੇ ਨਾਲ ਆ, ਤੁਹਾਡੀ ਫੁੱਲ ਮਦਦ ਕਰਾਂਗੇ।
ਹਾਂਜੀ। ਹਾਂਜੀ।
ਸੋ ਹੁਣ ਜਿਹੜਾ ਭਾਈ ਅੰਮ੍ਰਿਤਪਾਲ ਦੇ ਬਰਖਲਾਫ ਜਿਹੜਾ ਉਹਨਾਂ ਨੇ ਸੰਘਰਸ਼ ਵਿੱਢਤਾ, Virsa singh valtoha ਨੂੰ ਅੰਮ੍ਰਿਤਪਾਲ ਦੇ ਬਰਾਬਰ ਤੇ ਖੜਾ ਕਰ ਦਿੱਤਾ, ਹੁਣ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। ਅਸੀਂ ਆਨੇ ਜੀ Virsa singh valtoha ਨੇ ਬਹੁਤ ਕੁਝ ਵੇਖ ਲਿਆ। ਲੰਮੇ ਸਮੇਂ ਤੋਂ ਅਸੀਂ ਵੀ 84 ਤੋਂ ਲੈ ਕੇ ਸੰਘਰਸ਼ ਸਾਰਾ ਪਿੰਡੇ ਤੇ ਹੰਢਾਇਆ।
ਜੀ।
ਉਹ ਵੀ ਬੜੀਆਂ ਕਰਦਾ ਹੁੰਦਾ ਗੱਲਾਂ ਵੀ ਅਸੀਂ ਸੰਘਰਸ਼ ਸੰਤਾਂ ਦੇ ਨਾਲ ਹੰਢਾਇਆ। ਉਹਨਾਂ ਨੇ ਬਹੁਤ ਕੁਝ ਵੇਖ ਲਿਆ। ਅਸੀਂ ਤਾਂ ਨੇ ਉਹਦਾ ਇਹ ਗੱਲ ਬਹੁਤ ਚੰਗੀ ਸੀ, ਜੇ ਉਹਦੇ ਹੱਕ ਦੇ ਵਿੱਚ ਉਹਦਾ ਸਮਰਪਿਤ ਕਰਦਾ, ਆਪ ਬਹਿ ਜਾਂਦਾ ਤੇ ਜਿਹੜੀ ਆਸੇ-ਪਾਸੇ ਸੀਟਾਂ ਵਾ ਅਕਾਲੀ ਦਲ ਦੀਆਂ, ਉਹ ਹੋ ਸਕਦਾ ਸਿੱਖਾਂ ਦੇ ਜ਼ਿਆਦਾ ਮਨ ਦੇ ਵਿੱਚ ਰੋਸ ਨਾ ਹੁੰਦਾ। ਹੁਣ ਇਹ ਸਭ ਕੰਮ ਉਲਟ ਹੋ ਗਿਆ ਵਾ। ਇਹ ਜਿੰਨੀਆਂ ਵੀ ਬਾਕੀ ਸੀਟਾਂ ਉਹਨਾਂ ਦੇ ਉੱਤੇ ਵੀ ਅਸਰ ਹੋਵੇਗਾ। ਜੇ ਵਿਰਸਾ ਸਿੰਘ ਵਲਟੋਹੇ ਨੇ ਇਹ ਗੱਲ ਨਹੀਂ ਮੰਨੀ ਤੇ ਦੂਜੇ ਥਾਵਾਂ ਤੇ ਜਿੰਨੇ ਵੀ ਸਿੱਖ ਆ ਵੋਟਾਂ ਪਾਉਣ ਵਾਲੇ ਪੰਥ ਦੇ ਨਾਂ ਲੈ ਕੇ ਪਿਛਲੇ ਸਾਲਾਂ ਤੋਂ ਲੈ ਕੇ ਗੁਰਮੁਖੋ ਪਿਆਰੋ ਅਕਾਲੀ ਦਲ ਦੇ ਨਾਲ ਲੰਬੇ ਸਮੇਂ ਤੋਂ ਲੈ ਕੇ ਜੁੜੇ ਸੀ।
ਜੀ।
ਲੋਕ ਕੋਈ ਤਾਂ ਧਰਮ ਦਾ ਕਰਕੇ ਜੁੜੇ ਸੀ, ਕੋਈ ਜੁੜੇ ਸੀ ਸਾਡੇ ਬਿੱਲ ਮਾਫ ਹੋ ਗਏ ਆ, ਕੋਈ ਜੁੜੇ ਸੀ ਵੀ ਇਹ ਜਿਹੜੀ ਸਾਡੀ ਅਕਾਲੀ ਪਾਰਟੀ ਆਪਣੀ ਪਾਰਟੀ ਆ।
ਜੀ।
ਗੁਰਮੁਖੋ ਇਹ ਪਿਛਲੇ ਸਮੇਂ ਦੇ ਵਿੱਚ ਸਾਰੇ ਹੀ ਪੋਲ ਉਹ ਜ਼ਾਹਰ ਹੋ ਚੁੱਕੇ ਆ। ਭਲਾ ਕੋਈ ਸਰਸੇ ਵਾਲੇ ਦਾ ਹੋਵੇ, ਭਲਾ ਕੋਈ ਗੁਰਮੁਖੋ ਬਰਗਾੜੀ ਕਾਂਡ ਹੋਵੇ, ਭਲਾ ਕੋਈ ਗੁਰਮੁਖੋ ਵੱਧ ਤੋਂ ਵੱਧ ਜਿਹੜੇ ਵੀ ਇਹਨਾਂ ਦੇ ਪੋਲ ਹਜੇ ਵੀ ਇਹਨਾਂ ਕੋਲੇ ਸਮਾਂ ਵਾ ਤੇ ਇਹ ਸਮੇਂ ਦੇ ਕਦਰ ਕਰਨ।
ਜੀ।
ਅਸੀਂ ਵੀ ਆਹੁੰਦੇ ਹਾਂ ਬਾਕੀ ਕੋਈ ਸੀਟਾਂ ਦੇ ਉੱਤੇ ਗੁਰਮੁਖੋ ਪਿਆਰਿਓ ਇਹਨਾਂ ਦਾ ਨੁਕਸਾਨ ਵਿਰਸਾ ਸਿੰਘ ਵਲਟੋਹੇ ਦੇ ਜੇ ਸੀਟ ਦੇ ਉੱਤੇ ਬਹਿੰਦਾ ਨਹੀਂ ਤੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਵੇਗਾ।
ਖਾਲਸਾ ਜੀ, ਜਿਹੜਾ ਮੋਰਚਾ ਲੱਗਿਆ ਸੀ ਭਾਈ ਅੰਮ੍ਰਿਤਪਾਲ ਦਾ ਅੰਮ੍ਰਿਤਸਰ ਦੇ ਵਿੱਚ, ਉਹ ਮੋਰਚਾ ਅੱਜ ਚੁੱਕ ਵੀ ਲਿਆ ਗਿਆ ਹੈ ਉੱਥੇ ਅਰਦਾਸ ਕਰਕੇ।
ਹਾਂਜੀ,
ਸੋ ਪਰਿਵਾਰ ਦੇ ਵੱਲੋਂ, ਸੰਗਤਾਂ ਦੇ ਵੱਲੋਂ ਦਰਬਾਰ ਸਾਹਿਬ ਜਾ ਕੇ ਉੱਥੇ ਅਰਦਾਸ ਕੀਤੀ ਗਈ ਭਾਈ ਅੰਮ੍ਰਿਤਪਾਲ ਦੇ ਇਲੈਕਸ਼ਨ ਦੇ ਵਾਸਤੇ, ਉਮੀਦਵਾਰੀ ਵਾਸਤੇ ਵੀ ਅੱਜ ਜਿਹੜਾ ਚੋਣ ਪ੍ਰਚਾਰ ਸ਼ੁਰੂ ਹੋ ਜਾਵੇਗਾ। ਤੁਸੀਂ ਕੀ ਕਹਿੰਦੇ ਹੋ?
ਅਸੀਂ ਆਨੇ ਜੀ ਠੀਕ ਆ, ਉਹਨਾਂ ਨੇ ਬਹੁਤ ਵਧੀਆ ਕੀਤਾ। ਜੇ ਮੋਰਚਾ ਨਹੀਂ ਚੱਕਦੇ ਤੇ ਫਿਰ ਜਾ ਕੇ ਪਿੰਡਾਂ ਦੇ ਵਿੱਚ ਉਹ ਪ੍ਰਚਾਰ ਨਹੀਂ ਸੀ ਕਰ ਸਕਦੇ।
ਸਹੀ ਗੱਲ।
ਜੇ ਉਹ ਪ੍ਰਚਾਰ ਵੀ ਕਰਦੇ ਤੇ ਮੋਰਚਾ ਵੀ ਲਾਈ ਰੱਖਦੇ ਤੇ ਫਿਰ ਹੋ ਸਕਦਾ ਉਹਨਾਂ ਨੂੰ ਸੀਟ ਹਾਰਨੀ ਪੈ ਸਕਦੀ ਸੀ। ਪਰ ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ, ਅੰਮ੍ਰਿਤਪਾਲ ਇਸ ਸੀਟ ਤੇ ਚੜ੍ਹਦੀ ਕਲਾ ਦੇ ਨਾਲ ਜਿੱਤ ਪ੍ਰਾਪਤ ਕਰੇਗਾ। ਜਿੰਨੀਆਂ ਕਾਰ ਸੇਵਾ ਵਾਲੀਆਂ ਸੰਸਥਾਵਾਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਕੌਮਾਂ ਦੇ ਵੱਧ ਤੋਂ ਵੱਧ ਜਥੇਬੰਦੀਆਂ ਦੇ ਆਗੂ ਸਿੰਘ ਸਾਹਿਬਾਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਗੁਰਮੁਖੋ ਇਸ ਸੀਟ ਦੇ ਉੱਤੇ ਤੁਸੀਂ ਸਾਥ ਦਿਓ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਉਹ ਰਿਹਾਅ ਹੋ ਕੇ ਤੇ ਇਹ ਨੌਜਵਾਨ ਪੀੜ੍ਹੀ ਦੀ ਅਗਵਾਈ ਆਣ ਕੇ ਚੰਗੇ ਸੁਚੱਜੇ ਢੰਗ ਨਾਲ ਕਰ ਸਕਣ ਤੇ ਤੁਹਾਡੀ ਗੱਲ ਜਿਹੜੀ ਆ ਸੈਂਟਰ ਦੇ ਵਿੱਚ ਜਿੱਥੇ ਉਹ ਦੋਸ਼ੀ ਬਣਾ ਕੇ ਉਹਨਾਂ ਨੂੰ ਰੱਖਿਆ ਜਾ ਰਿਹਾ ਵਾ, ਉੱਥੇ ਜਾ ਕੇ ਉਹ ਮਾਲਕ ਬਣ ਕੇ ਬਹਿ ਸਕਣ ਜੀ।
ਖਾਲਸਾ ਜੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ ਪਾਰਟੀ, ਪੰਥਕ ਪਾਰਟੀ, ਹਾਂਜੀ। ਤੁਹਾਨੂੰ ਕਿਵੇਂ ਲੱਗਦਾ ਵੀ ਵਾਕਈ ਸਾਫ਼ ਸੁਥਰੀ ਪਾਰਟੀ ਹੈ ਜਾਂ ਦੋਗਲੀ ਹੈਗੀ ਹੈ? ਇੱਕ ਪਾਸੇ ਭਾਈ ਅੰਮ੍ਰਿਤਪਾਲ ਦੇ ਧਰਨੇ ਦੇ ਵਿੱਚ ਜਾ ਕੇ ਸ਼ਮੂਲੀਅਤ ਕਰਨੀ, ਇੱਕ ਪਾਸੇ ਉਹਦੇ ਵਿਰੁੱਧ ਖੜ ਜਾਣਾ, ਕਿਵੇਂ ਲੱਗਦਾ ਹੈ?
ਇਹ ਜੀ ਹੁਣ ਕੋਈ ਮੇਰੇ ਕਹਿਣ ਦੀ ਗੱਲ ਨਹੀਂ ਵੀ ਜੇ ਕਹਿ ਦੇਵਾਂ ਮੈਂ ਵੀ ਇਹ ਕੋਈ ਦੋਗਲੀ ਪਾਰਟੀ, ਮੈਂ ਕਹਿ ਦੇਵਾਂ ਇੱਕ ਪੱਖੀ ਪਾਰਟੀ। ਇਹ Virsa singh valtoha ਨੇ ਤੁਹਾਨੂੰ ਆਪ ਹੀ ਗੁਰਮੁਖੋ ਪਿਆਰਿਓ ਅਹਿਸਾਸ ਕਰਾ ਦਿੱਤਾ, ਕਿੰਨੇ ਕੁ ਅੰਦਰੋਂ ਖੜੇ ਆ, ਕਿੰਨੇ ਕੁ ਇਹਨਾਂ ਦੇ ਨਾਲ ਬਾਹਰੋਂ ਖੜੇ ਆ। ਪਿਛਲੇ ਵਾਰੀ ਮੈਨੂੰ ਹੀ ਇਹ ਸਵਾਲ ਕੀਤਾ ਸੀ ਪੱਤਰਕਾਰ ਨੇ ਵੀ ਬਾਬਾ ਜੀ, ਆ ਜਿਹੜੇ ਲਿਖਤਾਂ ਦੇ ਨਾਲ ਸਾਰੇ ਸਾਈਨ ਕਰਾ ਕੇ ਦਿੱਤੇ ਗਏ ਆ ਅਹਿਮਦ ਸ਼ਾਹ ਤੱਕ ਵੀ ਬੰਦੀ ਸਿੰਘ ਸਾਡੇ ਲੰਬੀਆਂ ਸਜ਼ਾਵਾਂ ਭੁਗਤ ਚੁੱਕੇ ਆ, ਜਿਵੇਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੇ ਸਾਥੀ ਗੁਰਮੁਖੋ, ਉਹਨਾਂ ਨੇ ਕੋਈ ਵੀ ਆਪਦਾ ਘਰ ਦਾ ਨਿੱਜੀ ਕੰਮ ਨਹੀਂ ਸੀ, ਕੋਈ ਉਹਨਾਂ ਨੇ ਚੋਰੀ ਡਾਕਾ ਨਹੀਂ ਸੀ ਕੀਤਾ ਜਿਹਦੇ ਕਰਕੇ ਉਹ ਸਜ਼ਾਵਾਂ ਭੋਗ ਰਹੇ ਆ। ਉਹਨਾਂ ਦੇ ਤਾਂ ਬੱਚਿਆਂ ਨੂੰ ਸਰਕਾਰ ਨੇ ਸੁਰੱਖਿਆ ਦਿੱਤੀ ਸੀ, ਬੱਚਿਆਂ ਦੇ ਨਾਲ ਵੀ ਇੰਦਰਾ ਗਾਂਧੀ ਨੇ, ਜਿੱਥੇ ਉਹਨਾਂ ਦੇ ਬੱਚੇ ਪੜ੍ਹਦੇ ਸੀ ਤੇ ਉਹਨਾਂ ਨੂੰ ਗਨਮੈਨ ਮਿਲੇ ਸੀ। ਗੁਰਮੁਖੋ, ਉਹਨਾਂ ਨੇ ਜੇ ਭੱਠੀ ਦੇ ਵਿੱਚ ਜੀਵਨ ਆਪਦਾ ਪਾਇਆ ਤੇ ਸਮੁੱਚੀ ਸਿੱਖ ਕੌਮ ਦਾ ਦਰਦ ਕਰਕੇ ਪਾਇਆ, ਪੰਥ ਦੀ ਹਾਨੀ ਹੁੰਦੀ ਕਰਕੇ ਤੇ ਉਹਨਾਂ ਨੇ ਜੇਲ੍ਹਾਂ ਕੱਟਦੇ ਪਏ ਆ। ਜੇ ਅੱਜ ਕਹੀ ਜਾਂਦੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਦੇਣ ਨਹੀਂ ਦੇ ਸਕਦੇ, ਗੁਰਮੁਖੋ, ਉਹ ਤਾਂ ਬਹੁਤ ਵੱਡੀ ਗੱਲ ਆ। ਅਸੀਂ ਤਾਂ ਬੰਦੀ ਸਿੰਘਾਂ ਦਾ ਦੇਣ ਹੀ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਕੁਰਬਾਨੀ ਕੀਤੀ ਆ। ਤੇ ਐਡੀ ਵੱਡੀ ਕੁਰਬਾਨੀ ਕਰਨੀ ਕਿਸੇ ਹਾੜੀ ਸਾੜੀ ਦੇ ਵੱਸ ਦੀ ਗੱਲ ਨਹੀਂ। ਤੇ ਤੁਸੀਂ ਗੁਰਮੁਖੋ ਵੱਧ ਤੋਂ ਵੱਧ ਸਾਥ ਦਿਓ ਇਹਨਾਂ ਸਿੰਘਾਂ ਦਾ। ਤੇ ਜਿਵੇਂ ਹੁਣ ਬੰਦੀ ਸਿੰਘ ਆ, ਇਹ ਵੀ ਕੋਈ ਜੇਲ੍ਹਾਂ ਚੋਂ ਤਾਂ ਹੀ ਬਾਹਰ ਆਉਣਗੇ ਜੇ ਤੁਹਾਡੀ ਆਪਦੀ ਪਾਵਰ ਹੋਈ, ਜੇ ਤੁਹਾਡੇ ਕੋਲੇ ਆਪਦੀ ਤਾਕਤ ਹੋਈ। ਜੇ ਤੁਹਾਡੇ ਕੋਲੇ ਆਪਦੀ ਤਾਕਤ ਤੇ ਪਾਵਰ ਨਹੀਂ ਤੇ ਗੁਰਮੁਖੋ ਪਿਆਰਿਓ, ਤੁਹਾਡੇ ਤੇ ਇਹ ਧੱਕੇਸ਼ਾਹੀਆਂ ਸਰਕਾਰਾਂ ਕਰਦੀਆਂ ਰਹੀਆਂ ਤੇ ਇਹਨਾਂ ਨੇ ਕਰਦੇ ਰਹਿਣਾ ਜੀ।
ਖਾਲਸਾ ਜੀ, ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੂੰ ਉੱਥੇ ਉਮੀਦਵਾਰ ਐਲਾਨਿਆ ਹੋਇਆ, ਤੁਹਾਨੂੰ ਕੀ ਲੱਗਦਾ, ਕੀ ਕਹੋਗੇ ਉਥੋਂ ਬਾਰੇ?
ਹਾਂਜੀ, ਗੁਰਮੁਖੋ ਪਿਆਰਿਓ, ਜਿੰਨੇ ਚੰਦੂਮਾਜਰਾ, ਜਿੰਨੇ ਵੀ ਇਹਨਾਂ ਦੇ ਲੀਡਰ ਆ, ਚਾਹੇ ਕੋਈ ਸੁੱਚਾ ਲੰਗਾਹ ਹੋਵੇ, ਚਾਹੇ ਕੋਈ ਚੰਦੂਮਾਜਰਾ ਹੋਵੇ, ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਵਾ ਸਾਰੇ ਮੁਲਕ ਨੂੰ ਪਤਾ ਲੱਗ ਚੁੱਕਾ ਵਾ ਜੇ ਚੰਦੂ ਮਾਜਰਾ, ਜੇ ਅਸੀਂ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਸਿੱਖ ਨਹੀਂ ਬਣ ਸਕਦੇ, ਜੇ ਸਾਡੀਆਂ ਅੰਦਰੋਂ ਨੀਤੀਆਂ ਸਿੱਖਾਂ ਵਾਲੀਆਂ ਨਹੀਂ, ਅੰਦਰੋਂ ਨੀਤੀਆਂ ਸਿੰਘਾਂ ਵਾਲੀਆਂ ਨਹੀਂ, ਤੇ ਗੁਰਮੁਖੋ ਪਿਆਰਿਓ, ਇਹਨਾਂ ਨੂੰ ਕੋਈ ਵੀ ਉੱਥੋਂ ਜਿੱਤ ਪ੍ਰਾਪਤ ਨਹੀਂ ਹੋਵੇਗੀ।
ਜੀ।
ਇਹ ਸਾਰਾ ਪਤਾ ਲੱਗ ਚੁੱਕਾ ਵਾ ਸਮੁੱਚੀ ਸਿੱਖ ਕੌਮ ਨੂੰ, ਪੰਥ ਨੂੰ, ਵੀ ਸਾਡੇ ਨਾਲ ਕਿਹੜੇ ਕਿਹੜੇ ਇਹਨਾਂ ਨੇ ਦਗੇ ਕੀਤੇ ਆ ਤੇ ਅੱਗੇ ਸਾਡੇ ਅੱਖੀਂ ਘੱਟਾ ਕੌਮ ਦੇ ਪਾਇਆ ਜਾ ਰਿਹਾ ਜੀ।
ਖਾਲਸਾ ਜੀ, ਅਖੀਰਲਾ ਸਵਾਲ ਹੈਗਾ ਹੈ ਕਿ 1999 ਦੇ ਵਿੱਚ ਸਿਮਰਨਜੀਤ ਮਾਨ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਕੇ ਬਾਹਰ ਆਏ ਸੀ। ਕਹਿੰਦੇ ਵੀ ਪੰਜ ਲੋਕ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਕੇ ਬਾਹਰ ਆਏ ਹੋਏ ਨੇ, ਜਿਹਦੇ ਵਿੱਚੋਂ ਹੁਣ ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਲੱਗਦਾ ਹੈ ਕਿ ਇਲੈਕਸ਼ਨ ਜਿਹੜਾ Khadoor sahib ਤੋਂ ਲੋਕ ਜਿਤਾ ਕੇ, ਸੰਗਤ ਜਿਤਾ ਕੇ ਬਾਹਰ ਲੈ ਕੇ ਆਣਗੇ?
ਇਹ ਜੀ ਸਾਨੂੰ ਭਰੋਸਾ ਅਕਾਲ ਪੁਰਖ ਵਾਹਿਗੁਰੂ ਤੇ ਤੇ ਪਰ ਸਿੱਖ ਕੌਮ ਮਾਝੇ ਦੇ ਯੋਧੇ ਸੂਰਬੀਰ ਆ, ਅਣਖ ਵਾਲੇ ਆ, ਉਹਨਾਂ ਨੂੰ ਅਣਖ ਨੇ ਟੁੰਬਿਆ।
ਜੀ।
ਕੋਈ ਇਹੋ ਜਿਹੇ ਬੇਗੈਰਤੇ ਬੰਦੇ ਨਹੀਂਗੇ ਜਿਹੜੇ ਅੰਮ੍ਰਿਤਪਾਲ ਨੂੰ ਨਾ ਵੋਟ ਪਾਉਣਗੇ। ਤੇ ਉਹ ਗੁਰਮੁਖੋ ਪਿਆਰਿਓ, 100% ਹੀ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਨੀ ਆ ਤੇ ਅੰਮ੍ਰਿਤਪਾਲ ਨੇ ਸੀਟ ਤੋਂ ਜਿੱਤ ਜਾਣਾ ਤੇ ਉਹਨੇ ਬਾਹਰ ਵੀ ਆ ਜਾਣਾ। ਤੇ ਸਾਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਤੇ ਸਾਥ ਦੇ ਕੇ ਤੇ ਸਾਨੂੰ ਪੰਜਾਬ ਦੀ, ਆਪਦੇ ਦੇਸ਼ ਦੀ ਰਾਖੀ ਕਰਨੀ ਚਾਹੀਦੀ ਆ।
ਜਿਵੇਂ Khadoor sahib ਦੇ ਉਮੀਦਵਾਰ ਦੀ ਜਿਹੜੀ ਉਹਨਾਂ ਨੇ ਕਾਗਜ਼ ਵਾਪਸ ਲਏ ਨੇ ਸਿਮਰਨਜੀਤ ਮਾਨ ਦੀ ਪਾਰਟੀ ਨੇ ਤੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਪਾਰਟੀ ਨੇ ਵਾਪਸ ਲੈ ਲਏ ਨੇ, ਸੋ ਕੀ ਕਹਿੰਦੇ ਹੋ?
ਅਸੀਂ ਆਂਹਦੇ ਜੀ, ਉਹਨਾਂ ਨੇ ਇਹ ਦਿਲ ਜਿੱਤ ਲਏ ਆ ਸਿੱਖਾਂ ਦੇ ਜਿਵੇਂ ਹੁਣ ਭਾਈ Simranjit singh mann ਨੇ ਇਹ ਵਾਪਸ ਲੈ ਲਏ ਆਪਦੇ ਜਿੰਨੇ ਵੀ ਸੀਟ ਦੇ ਤੋਂ ਉਮੀਦਵਾਰ ਸੀ ਤੇ ਉਹਨਾਂ ਨੇ ਲੋਕਾਂ ਦਾ ਦਿਲ ਜਿੱਤ ਲਿਆ।
ਜੀ। ਜੀ।
ਤੇ ਇਸ ਤਰ੍ਹਾਂ ਹੀ ਅਸੀਂ ਕਹਿਣਾ ਚਾਹੁੰਦੇ ਸੀ, ਇਹਨਾਂ ਨੂੰ ਵੀ ਦਿਲ ਜਿੱਤ ਜਾਣਾ ਚਾਹੀਦਾ ਸੀ। ਜਿਵੇਂ Virsa singh valtoha ਸੀ, ਇਹਨਾਂ ਨੂੰ ਲੋਕਾਂ ਦੇ ਦਿਲ ਜਿੱਤ ਲੈਣੇ ਚਾਹੀਦੇ ਸੀ। ਤੇ ਗੁਰਮੁਖੋ ਪਿਆਰਿਓ, ਨਹੀਂ ਤਾਂ ਜਿਹੜਾ ਵੋਟਾਂ ਦੇ ਵਿੱਚ ਹਸ਼ਰ ਹੋਣਾ, ਉਹ ਤੁਹਾਡੇ ਸਾਹਮਣੇ ਸੀਸਾ ਆ ਜਾਣਾ ਜੀ।
ਕਰ ਜਾਵੇ ਨਿਹਾਲ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸੋ ਦੋਸਤੋ, ਤੁਸੀਂ ਲਾਡਲੀਆਂ ਫੌਜਾਂ ਦੀ ਗੱਲਬਾਤ ਸੁਣੀ ਹੈ। ਭਾਈ ਅੰਮ੍ਰਿਤਪਾਲ ਸਿੰਘ 2024 ਦਾ ਇਲੈਕਸ਼ਨ Khadoor sahib ਤੋਂ ਜਿਹੜੇ ਲੜ ਰਹੇ ਨੇ, ਜਿਨ੍ਹਾਂ ਦੀ ਅੱਜ ਅਰਦਾਸ ਅਕਾਲ ਤਖਤ ਸਾਹਿਬ ਤੋਂ ਹੋ ਚੁੱਕੀ ਹੈ। ਚੋਣ ਪ੍ਰਚਾਰ ਦੀ ਮੁਹਿੰਮ ਜਿਹੜੀ ਬੜੀ ਤੇਜ਼ੀ ਦੇ ਨਾਲ ਹੋ ਚੁੱਕੀ ਹੈ। ਸੋ ਬਾਬਾ ਜੀ ਉਹਨਾਂ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ। ਪੰਥਕ ਪਾਰਟੀ ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈਗੀ ਹੈ, ਸੋ ਅਨੰਦਪੁਰ ਸਾਹਿਬ ਦੇ, Khadoor sahib ਦੇ। ਸੋ ਇਸ ਵੀਡੀਓ ਤੇ ਤੁਸੀਂ ਦਿਓ ਆਪਣੇ ਕਮੈਂਟ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ। ਬਾਬਾ ਜੀ, ਆਪ ਜੀ ਦਾ ਧੰਨਵਾਦ।
ਆਪ ਜੀ ਦਾ ਵੀ ਧੰਨਵਾਦ, ਭਾਗਾਂ ਵਾਲਿਓ, ਇਹਨਾਂ ਦੇ ਲੋਕ ਚੈਨਲ ਟੀਵੀ ਦਾ ਵੀ ਧੰਨਵਾਦ। ਅਸੀਂ ਇਹ ਬੇਨਤੀ ਹਰ ਵੀਡੀਓ 'ਚ ਜ਼ਰੂਰ ਕਰਦੇ ਹਾਂ, ਜੋ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਮੋਹਾਲੀ, ਅਸੀਂ 1.5 ਸਾਲ ਤੋਂ ਲੈ ਕੇ ਉਥੇ ਗੱਜ ਰਹੇ ਹਾਂ। ਇਹ ਫੌਜ ਆ ਗੁਰੂ ਕੇ ਖਾਲਸੇ ਦੀ ਆਰਮੀ, ਤੇ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਤੇ ਗੁਰਮੁਖੋ, ਸਾਨੂੰ ਕੋਈ ਲਾਲਚ ਨਹੀਂਗਾ ਕਿਸੇ ਕਿਸਮ ਦਾ, ਕੋਈ ਸਾਨੂੰ ਲੋਭ ਨਹੀਂਗਾ। ਅਸੀਂ ਸੱਚੀ ਤੇ ਸੁੱਚੀ ਇਹ ਕੁਰਬਾਨੀ ਕਰ ਰਹੇ ਹਾਂ। ਜੇ ਭਾਈ ਜਗਤਾਰ ਸਿੰਘ ਹਵਾਰਾ ਨੇ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੀਤੀ ਆ, ਤੇ ਸਾਡਾ ਖੜਨ ਦਾ ਫਰਜ਼ ਬਣਦਾ। ਤੇ ਸਮੁੱਚੀਆਂ ਜਥੇਬੰਦੀਆਂ ਨੂੰ ਤੇ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ, ਇਹ ਮੋਰਚੇ ਦਾ ਸਾਥ ਦਿਓ, ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।